D G P Punjab Shri Gaurav Yadav I P S, D I G Jalandhar range doctor S Bhupati, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਅ, ਦੇ ਤਹਿਤ ਪਰਸੋਂ ਜਿਹੜੇ ਹੈਗੇ ਆ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਸਾਨੂੰ ਪੰਜ ਕਿਲੋ ਜਿਹੜੀ ਚਰਸ ਹੈਗੀ ਹੈ ਉਹ ਬਰਾਮਦ ਹੋਈ, ਨਾਲ ਇਕਵੰਜਾ ਹਜ਼ਾਰ ਡਰੱਗ ਮਨੀ ਤੇ ਅ, ਇੱਕ ਐਕਟਿਵਾ ਜਿਸ ਤੇ ਉਹ ਸਵਾਰ ਹੋ ਕੇ ਇਹ ਸਾਰਾ ਜਿਹੜਾ ਹੈਗਾ ਡਰੱਗ ਦਾ ਕੰਮ ਕਰ ਰਹੇ ਸੀ। ਅ, ਇਹ ਸਾਰੀ ਕਾਰਵਾਈ ਜਿਹੜੀ ਸਾਡੇ ਸਪੈਸ਼ਲ ਬ੍ਰਾਂਚ ਦੇ ਇੰਚਾਰਜ ਹੈਗੇ ਨੇ ਅ, ਉਹਨਾਂ ਦੇ ਅ, ਉਹਨਾਂ ਦੀ ਇਨਫੋਰਮੇਸ਼ਨ ਤੇ ਕੀਤੀ ਗਈ ਤੇ ਐਸਪੀ ਸਪੈਸ਼ਲ ਬ੍ਰਾਂਚ ਸ਼੍ਰੀ ਮਨਪ੍ਰੀਤ ਜੀ ਅ, ਦੀ ਯੋਗ ਅਗਵਾਈ ਹੇਠ ਅ, ਅਮਲ ਵਿੱਚ ਲਿਆਂਦੀ ਗਈ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਦੋਨੋਂ ਦੋਸ਼ੀ ਅਸੀਂ ਫੜੇ ਆ, ਉਹ ਪੁਰਾਣੇ ਅ, ਮੁ- ਅ, ਮੁਜਰਮ ਹੈਗੇ ਨੇ। ਪਹਿਲਾਂ ਵੀ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਨੇ, ਕੁਝ ਸਾਡੇ ਦਿਹਾਤੀ ਦੇ ਵਿੱਚ ਹੈਗੇ ਨੇ, ਕੁਝ ਸਿਟੀ ਦੇ ਵਿੱਚ ਵੀ ਹੈਗੇ ਨੇ। ਸੋ ਇਹ ਨੋਨ ਸਮਗਲਰਸ ਹੈਗੇ ਨੇ ਜੀ ਡਰੱਗ ਕੇਸਿਸ ਦੇ ਵਿੱਚ, ਤੇ ਇਹਨਾਂ ਨੂੰ ਅ, ਇਹ ਦੋ ਤਿੰਨ ਸਾਲ ਪਹਿਲਾਂ ਇਹ ਜੇਲ੍ਹ ਤੋਂ ਬਾਹਰ ਆਏ ਸੀ। ਉਹ ਤੋਂ ਬਾਅਦ ਹੁਣ ਇਹ ਫੇਰ ਇਹਨਾਂ ਨੇ ਇਸ ਕੰਮ ਅ, ਕ- ਕਰਨਾ ਸ਼ੁਰੂ ਕੀਤਾ ਤੇ ਜਿਹੜੀ ਇਹ ਬੇਸਿਕਲੀ ਲੈ ਕੇ ਆਏ ਹੈਗੇ ਨੇ, ਜੋ ਸਾਨੂੰ ਪੁੱਛਗਿੱਛ ਪਤਾ ਚੱਲਿਆ ਹੈ, ਇਹ ਮੇਰਠ ਯੂਪੀ, ਜ਼ਿਲ੍ਹਾ ਮੇਰਠ, ਸਟੇਟ ਯੂਪੀ, ਉੱਥੋਂ ਲੈ ਕੇ ਆਏ ਹੈਗੇ ਨੇ ਤੇ ਅੱਗੇ ਸਪਲਾਈ ਕਰਨੀ ਸੀ ਏਰੀਆ ਦੇ ਵਿੱਚ, ਜੋ ਇਹਨਾਂ ਨੂੰ ਅ, ਗ੍ਰਿਫਤਾਰ ਕਰਕੇ ਅ, ਸਾਡੀ ਪੁਲਿਸ ਨੇ ਵਧੀਆ ਕੰਮ ਕੀਤਾ।
ਸਰ, ਕਿੰਨੇ ਕੁ ਦੀ ਖਰੀਦ ਕੇ ਲੈ ਕੇ ਆਏ ਸੀ ਤੇ ਕਿੰਨੇ ਕੁ ਦੀ ਅੱਗੇ ਵੇਚਣੀ ਸੀ?
ਇਹ ਦੋ ਲੱਖ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਲੈ ਕੇ ਆਏ ਸੀਗੇ ਜੀ, ਤੇ ਉਹ ਤੋਂ ਬਾਅਦ ਫਿਰ ਅੱਗੇ ਇਹ ਪ- ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਪਰ ਕਿਲੋ ਦੇ ਹਿਸਾਬ ਨਾਲ ਇਹ ਐਡੀਸ਼ਨਲ ਕਰਕੇ ਵੇਚਦੇ ਸੀਗੇ ਜੀ।
ਤੇ ਦੇਖਿਆ ਜਾਂਦਾ ਜਿਹੜਾ ਅਸਲੇ ਆਉਂਦੇ ਜਾਂ ਇੱਦਾਂ ਕੋਈ ਡਰੱਗ ਆਉਂਦੇ ਆ, ਯੂਪੀ ਤੋਂ ਜ਼ਿਆਦਾਤਰ ਕੇਸ ਆ ਰਹੇ ਆ, ਜਿਹੜੇ ਜਿੰਨੇ ਪੁਲਿਸ ਸਟੇਸ਼ਨ ਕਰ ਰਹੀ ਆ, ਇੱਥੇ ਕੋਈ ਠੱਲ ਨਹੀਂ ਪਾ ਸਕਦੇ, ਕੋਈ ਟਰੈਪ ਲਗਾ ਸਕਦੇ ਤੁਸੀਂ?
ਦੇਖੋ, ਜਿਵੇਂ ਮੈਂ ਤੁ- ਤੁਹਾਨੂੰ ਦੱਸਿਆ ਵੀ ਸਾਡੀ ਸਪੈਸ਼ਲ ਬ੍ਰਾਂਚ ਦੀ ਕਾਰਵਾਈ ਕੀਤੀ ਹੈਗੀ ਹੈ, ਸਾਡੀ ਵੱਖ-ਵੱਖ ਟੀਮਾਂ ਅਸੀਂ ਫੀਲਡ ਦੇ ਵਿੱਚ ਆਪਰੇਸ਼ਨਲਾਈਜ਼ ਕੀਤੀਆਂ ਹੋਈਆਂ ਨੇ। ਸਪੈਸ਼ਲ ਬ੍ਰਾਂਚਸ ਦੀ ਟੀਮ ਹੈ, ਸੀਆਈਏ ਦੀ ਟੀਮ ਹੈ, ਥਾਣਿਆਂ ਦੀਆਂ ਟੀਮਾਂ ਨੇ। ਸੋ ਇਹ ਰਿਕਵਰੀ ਤਾਂ ਹੀ ਹੋਈ ਹੈ ਜੀ, ਚਾਂਸ ਮਤਲਬ ਇਨਫੋਰਮੇਸ਼ਨ ਬੇਸਡ ਰਿਕਵਰੀ ਹੈ, ਮੌਕੇ ਤੇ ਨਾਕਾ ਲਗਾਇਆ ਤੇ ਬੰਦੇ ਫੜੇ ਗਏ। ਤੋ ਇਸ ਤਰ੍ਹਾਂ ਦੀ ਕਾਰਵਾਈ ਅਸੀਂ ਅ, ਅਮਲ ਵਿੱਚ ਲਿਆ ਰਹੇ ਹਾਂ।
ਜਿਹੜੀ ਐ
ਰਿਮਾਂਡ ਕਿੰਨੇ ਦਿਨ ਦੇ?
ਦੋ ਦਿਨ ਦੇ ਰਿਮਾਂਡ ਤੇ ਹੈਗੇ ਆ ਜੀ।
ਜਿਹੜੀ ਐਕਟਿਵਾ ਇਹਨਾਂ ਦੀ ਆਪਣੀ ਹੈ ਕਿ ਚੋਰੀ ਦੀ ਹੈ ਕੋਈ?
ਨਹੀਂ, ਐਕਟਿਵਾ ਆਪਣੀ ਹੈਗੀ ਹੈ ਜੀ। ਜੀ
ਇਹ ਦੋ ਬੰਦੇ ਵਿਅਕਤੀ ਹੈ ਜਾਂ ਹੋਰ ਵੀ ਕੋਈ ਪੈ-
ਨਹੀਂ, ਹਲੇ ਤਾਂ ਫਿਲਹਾਲ ਦੋ ਹੀ ਬੰਦੇ ਇਹਦੇ ਵਿੱਚ ਮੇਨ ਫਿਗਰ ਆਊਟ ਹੋਏ ਨੇ, ਜਿਨ੍ਹਾਂ ਦੇ ਨਾਮ ਅ, ਗੁਰਦਿਆਲ ਤੇ ਸੰਦੀਪ ਹੈਗਾ। ਜਿਹੜਾ ਸੰਦੀਪ ਉਰਫ ਸੋਨੂ ਹੈਗਾ, ਇਹ ਇਹ ਬੇਸਿਕਲੀ ਮੇਨ ਇਹਦਾ ਮਾਸਟਰਮਾਈਂਡ ਹੈਗਾ। ਨਾਲ ਜਿਹੜਾ ਦੂਜਾ ਗੁਰਦਿਆਲ ਹੈ, ਉਹ ਇਹਨੂੰ ਅੱਗੇ ਥ੍ਰੀ ਵੀਲਰ ਦਾ ਥ੍ਰੀ ਵੀਲਰ ਚਲਾਉਂਦਾ ਹੈ, ਅੱਗੇ ਬੇਸਿਕਲੀ ਉਹ ਡਿਸਟ੍ਰੀਬਿਊਟ ਕਰਦਾ।
ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸਰ ਇਹ?
ਇਹ ਪੁਰਾਣੇ ਹੈਗੇ ਆ ਜੀ, ਪਰਚੇ ਤੇ ਤੁਸੀਂ ਦੇਖੋ ਇਹਨਾਂ ਦੇ ਦੋ ਹਜ਼ਾਰ ਇੱਕ ਤਾਂ ਦੋ ਹਜ਼ਾਰ ਸੱਤ ਦਾ ਵੀ ਪਰਚਾ ਹੈ, ਪੰਦਰਾਂ ਦਾ। ਸੋ ਪੁਰਾਣੇ ਕ੍ਰਿਮੀਨਲ ਹੈਗੇ ਨੇ ਤੇ ਚਰਸ ਦਾ ਹੀ ਕੰਮ ਕਰਦੇ ਆ ਜੀ।
ਜਿਵੇਂ ਤੁਸੀਂ ਦੱਸਿਆ ਕਿ ਇੰਨਾ ਪੁਰਾਣਾ ਕੰਮ ਕਰਦਾ ਹੈ, ਤੇ ਇਹਨਾਂ ਪ੍ਰਾਪਰਟੀ ਵੀ ਇਹਨਾਂ ਨੇ ਬਹੁਤ ਬਣਾ ਲਈ ਆਪਣੀ ਡਰੱਗ ਮਨੀ ਨਾਲ, ਤਾਂ ਉਹ ਵੀ ਕੀਤਾ ਜਾਏ।
ਉਹ ਅਸੀਂ ਹੁਣ ਦੇ ਉਹ ਅਸੀਂ ਹੁਣ ਦੇਖਾਂਗੇ ਜੀ ਵੀ ਜਿਹੜੇ ਪਹਿਲੇ ਜਿਹੜੇ ਹੈਗੇ ਨੇ ਪ੍ਰਾਪਰਟੀਆਂ ਇਹਨਾਂ ਨੇ ਕੀ ਕੀ ਬਣਾਈਆਂ ਨੇ, ਕਿਉਂਕਿ ਉਹਦੀਆਂ ਕੁਝ ਕੰਡੀਸ਼ਨ ਹੁੰਦੀਆਂ ਨੇ ਜਿਹੜੀਆਂ ਐਨਡੀਪੀਐਸ ਐਕਟ ਦੇ ਅੰਡਰ ਬੜੀਆਂ ਸਟ੍ਰਿਕਟ ਕੰਡੀਸ਼ਨਸ ਹੈ। ਉਹਦੇ ਅੰਡਰ ਅਸੀਂ ਦੇਖਾਂਗੇ ਵੀ ਜੇ ਉਹ ਫਾਲ ਕਰਦੇ ਹੋਏ ਪਹਿਲਾਂ ਕੀ ਕੀ ਰਿਕਵਰੀਜ਼ ਹੈ, ਕੀ ਇਹ ਸ- ਅ, ਸਜ਼ਾ ਹੋਏ ਨੇ, ਬਰੀ ਹੋਏ ਨੇ। ਸੋ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਅਮਲ ਵਿੱਚ ਲਿਆ ਕੇ ਆਇਡੈਂਟੀਫਾਈ ਕਰਕੇ ਲਿਆਵਾਂਗੇ, ਜ਼ਰੂਰ ਲੈ ਕੇ ਆਵਾਂਗੇ।
ਡਰੱਗ ਮਨੀ ਜਿਹੜੀ ਸਰ ਤੁਸੀਂ ਦੱਸਿਆ ਇਕਵੰਜਾ ਹਜ਼ਾਰ ਰੁਪਇਆ। ਉਸ ਤੋਂ ਪਹਿਲੇ ਅਹ, ਬਾਵਜੂਦ ਵੀ ਕੋਈ ਮਨੀ ਹੈਗੀ ਉਹ ਦੱਸਿਆ ਉਹਨਾਂ ਨੇ?
ਨਹੀਂ, ਉਹੀ ਜਿਵੇਂ ਮੈਂ ਕਿਹਾ ਜੀ, ਜਿਹੜੀ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਹੈ, ਉਹ ਅਸੀਂ ਆਇਡੈਂਟੀਫਾਈ ਕਰਕੇ ਅ, ਜਿਹੜਾ ਐਕਟ ਦੇ ਧਾਰਾਵਾਂ ਹੈ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਦਾ ਪਹਿਲਾਂ ਜਿਹੜਾ ਕੇਸ ਕਿੱਥੇ ਕੋਈ ਦਰਜ ਹੈ ਇਹਨਾਂ ਦੇ ਜਿਹੜਾ?
ਇਹਨਾਂ ਦੇ ਪਹਿਲਾਂ ਜੀ ਨਕੋਦਰ ਦੇ ਵਿੱਚ ਵੀ ਹੈਗੇ ਆ ਜੀ, ਸਿਟੀ ਦੇ ਵਿੱਚ ਡਿਵੀਜ਼ਨ ਨੰਬਰ ਛੇ ਭਾਰਗੋ ਕੈਂਪ, ਥਾਣਾ ਸਦਰ ਦੋ ਨੰਬਰ। ਸੋ ਵੱਖ-ਵੱਖ ਸਿਟੀ ਦੇ ਵੀ ਤੇ ਅ, ਜਿਹੜੇ ਅ, ਦਿਹਾਤੀ ਏਰੀਏ 'ਚ ਦੋਨਾਂ 'ਚ ਪਰਚੇ ਦਰਜ ਹੈਗੇ ਆ।
ਸਰ, ਨਾਲ ਹੋਰ ਵੀ ਸਾਥੀ ਇਹਨਾਂ ਦੇ ਹੋਣਗੇ, ਪਿੱਛੋਂ ਵੀ ਕਿਤੇ ਚੱਲਦੇ ਆਣਗੇ?
ਹਾਂ ਬਿਲਕੁਲ ਜੀ, ਉਹ ਜਿਹੜਾ ਹੈਗਾ ਉਹਦੀ ਪੂਰੀ ਹਜੇ ਤਫਤੀਸ਼ ਕਰ ਰਹੇ ਹਾਂ ਤੇ ਅ, ਜਿਵੇਂ ਜਿਵੇਂ ਅ, ਰਿ- ਦੋ ਦਿਨ ਦੇ ਰਿਮਾਂਡ ਤੇ ਵੀ ਹੈਗੇ ਆ ਤੇ ਅਸੀਂ ਸਾਰੇ ਇਹਦੇ ਜਿਹੜੇ ਬੈਕਵਰਡ ਲਿੰਕ ਹੈਗੇ ਆ ਯੂਪੀ ਤੱਕ, ਉਹ ਅਸੀਂ ਪੂਰੀ ਟਰੇਸ ਕਰਕੇ ਅ, ਤੁਹਾਨੂੰ ਫਿਰ ਉਹਦੀ ਅਲੱਗ ਤੋਂ ਇਨਫੋਰਮੇਸ਼ਨ ਵੀ ਦੇਵਾਂਗੇ।
Thank you sir.
Thank you, thank you.